ਕੈਨੇਡਾ ਦੇ ਵਿੱਚ ਜਾਂ ਫਿਰ ਅੰਟਾਰੀਓ ਦੇ ਵਿੱਚ ਸਾਲ 2024 ਦੌਰਾਨ ਚੋਰੀ ਹੋਏ ਵਾਹਨਾਂ ਦੀ ਸੂਚੀ ਆ ਜਿਹੜੀ ਉਹ ਸਾਹਮਣੇ ਆ ਚੁੱਕੀ ਹੈ, ਪਰ ਇਸ ਨੇ ਹੈਰਾਨ ਕਰਕੇ ਰੱਖ ਦਿੱਤਾ। ਪਰ ਤੁਹਾਨੂੰ ਲਿਸਟ ਮੁਤਾਬਕ ਦੱਸਾਂਗੇ ਕਿ ਕਿਹੜੇ ਇਲਾਕੇ ਦੇ ਵਿੱਚ ਚੋਰਾਂ ਨੇ ਸਭ ਤੋਂ ਵੱਧ ਕਿਹੜਾ ਸਾਧਨ, ਕਿਹੜੀ ਕਾਰ ਆ ਜਿਹੜੀ ਉਹ ਚੋਰੀ ਕੀਤੀ ਹੈ। ਕੁਆਇਟ ਐਸੋਸੀਏਸ਼ਨ ਦੀ ਸਾਲਾਨਾ ਰਿਪੋਰਟ ਨੇ 2024 ਦੇ ਵਿੱਚ ਅੰਟਾਰੀਓ ਦੇ ਵਾਹਨਾਂ ਦੀ ਚੋਰੀ ਦੇ ਰੁਝਾਨਾਂ ਬਾਰੇ ਵੱਡਾ ਖੁਲਾਸਾ ਕੀਤਾ। ਰਿਪੋਰਟ ਮੁਤਾਬਕ ਹੋਂਡਾ CRV ਸੂਬੇ ਦੇ ਵਿੱਚ ਸਭ ਤੋਂ ਵੱਧ ਚੋਰੀ ਹੋਇਆ ਵਾਹਨ ਇਸ ਵਕਤ ਗਿਣਿਆ ਜਾ ਰਿਹਾ। ਹੋਂਡਾ CRV 1309 ਚੋਰੀ ਹੋਈਆਂ ਨੇ। ਸਭ ਤੋਂ ਵੱਧ 2024 ਮਾਡਲ ਆ ਜਿਹੜਾ ਹੋਂਡਾ CRV ਦਾ, ਉਹ ਟਾਰਗੇਟ ਕੀਤਾ ਗਿਆ। ਰਿਪੋਰਟ ਦੇ ਵਿੱਚ ਇਹ ਵੀ ਦਰਸਾਇਆ ਗਿਆ ਕਿ CRV ਪਿਛਲੇ ਕਈ ਸਾਲਾਂ ਤੋਂ ਚੋਰਾਂ ਦਾ, ਜਾਂ ਤਾਂ ਕਹਿ ਸਕਦੇ ਆ ਕਿ ਮਨਪਸੰਦ, ਸਭ ਤੋਂ ਵੱਧ ਜਾਣੀ ਕਿ ਚੋਰੀ ਜਿਹੜੀ ਹੋਂਡਾ ਦੀ CRV ਕਾਰ ਆ ਉਹ ਕੀਤੀ ਜਾ ਰਹੀ ਹੈ। ਇਸ ਦਾ ਮੁੱਖ ਕਾਰਨ ਇਹ ਹੈ ਕਿ ਕੀ ਲੈਸ ਐਂਟਰੀ ਸਿਸਟਮ ਦੀ ਕਮਜ਼ੋਰੀ ਹੈ, ਜਿਸ ਕਾਰਨ ਚੋਰ ਬਿਨਾਂ ਕਿਸੇ ਸ਼ੋਰ ਸ਼ਰਾਬੇ ਦੇ ਗੱਡੀ ਨੂੰ ਲੌਕ ਖੋਲ ਕੇ ਲੈ ਜਾਂਦੇ ਨੇ। ਕਾਰਾਂ ਨਵੀਂ ਟੈਕਨੋਲੋਜੀ ਦੇ ਨਾਲ ਤਾਂ ਹਨ, ਪਰ ਸੁਰੱਖਿਆ ਦੇ ਲਈ ਕਾਫੀ ਖਾਮੀਆਂ ਨੇ, ਜਿਸ ਕਰਕੇ ਨੁਕਸਾਨ ਆਮ ਲੋਕਾਂ ਨੂੰ, ਆਮ ਪਬਲਿਕ ਨੂੰ ਜਿਹੜਾ ਭੁਗਤਣਾ ਪੈ ਜਾਂਦਾ। ਜਦੋਂ ਕਿ ਅੰਟਾਰੀਓ ਦੇ ਵਿੱਚ CRV ਸਿਖਰ ਦੇ ਉੱਪਰ ਰਿਹਾ। ਰਾਸ਼ਟਰੀ ਤਸਵੀਰ ਕੁਝ ਵੱਖਰੀ ਹੈ। ਕੈਨੇਡਾ ਭਰ ਦੇ ਵਿੱਚ ਟੋਇਟਾ RAV4 ਨੇ ਸਭ ਤੋਂ ਵੱਧ, ਜਾਣੀ ਕਿ 2080 ਚੋਰੀ ਹੋਈਆਂ ਨੇ ਜਿਹੜੀਆਂ ਉਹ ਦਰਜ ਕੀਤੀਆਂ ਗਈਆਂ। ਟੋਇਟਾ RAV4 2080 ਚੋਰੀਆਂ ਹੋਈਆਂ ਨੇ। ਤੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ SUVS ਨੇ ਜਿਹੜਾ ਚੋਰਾਂ ਦਾ ਉਹ ਵੀ ਪਸੰਦੀਦਾ ਇੱਕ ਨਿਸ਼ਾਨਾ ਬਣ ਚੁੱਕਿਆ ਹੈ। ਕੁਆਇਟ ਐਸੋਸੀਏਸ਼ਨ ਨੇ ਚੇਤਾਵਨੀ ਦਿੱਤੀ ਹੈ ਕਿ SUVS ਦੀ ਚੋਰੀ ਦੇ ਪਿੱਛੇ ਸੰਗਠਿਤ ਅਪਰਾਧ ਗਰੋਹਾਂ ਦੀ ਇੱਕ ਵੱਡੀ ਭੂਮਿਕਾ, ਖਾਸ ਤੌਰ ਤੇ ਕਿਊਬੈਕ ਅਤੇ ਅੰਟਾਰੀਓ ਦੋਵੇਂ ਸੂਬੇ ਇਹਨਾਂ ਗਰੋਹਾਂ ਦੇ ਲਈ ਇਸ ਵਕਤ ਹੌਟਸਪੌਟ ਬਣ ਚੁੱਕੇ ਨੇ। ਰਿਪੋਰਟ ਵਿੱਚ ਦੂਜੇ ਅਤੇ ਤੀਜੇ ਸਥਾਨਾਂ ਤੇ ਜੋ ਵਾਹਨ ਆਏ ਨੇ, ਉਹ ਵੀ ਚਿੰਤਾ ਦੇ ਵਿੱਚ ਵਾਧਾ ਕਰਦੇ ਨੇ। ਡੌਜ RAM 1500 1159 ਚੋਰੀ ਹੋਈਆਂ ਨੇ। ਸਭ ਤੋਂ ਵੱਧ ਜਿਹੜੀਆਂ ਇਹ ਕਾਰਾਂ ਨੇ 2022 ਮਾਡਲ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਏ ਗਏ ਨੇ। ਹੋਂਡਾ ਸਿਵਿਕ 1113 ਚੋਰੀ ਹੋਈਆਂ ਨੇ। 2019 ਮਾਡਲ ਸਭ ਤੋਂ ਵੱਧ ਟਾਰਗੇਟ ਕੀਤੀਆਂ ਗਈਆਂ ਨੇ। ਇੱਕ ਵਾਰ ਤੁਹਾਨੂੰ ਪੂਰੀ ਪ੍ਰੋਪਰ ਤੌਰ ਤੇ ਲਿਸਟ ਵੀ ਦੱਸ ਦਿਆਂ ਕਿ ਜਿਸ ਦੇ ਵਿੱਚ ਜਿਹੜੀਆਂ ਕਾਰਾਂ ਸਭ ਤੋਂ ਵੱਧ ਕਿਸ ਤਰੀਕੇ ਚੋਰੀ ਹੋਈਆਂ ਨੇ। ਇੱਕ ਵਾਰ ਤੁਹਾਨੂੰ ਉਸ ਲਿਸਟ ਦੇ ਉੱਪਰ ਨਿਗਾਹ ਜ਼ਰੂਰ ਮਰਵਾਉਂਦੇ ਹਾਂ। ਪਹਿਲਾਂ ਕੈਨੇਡਾ ਦੀ ਗੱਲ ਕਰਾਂਗੇ ਤੇ ਉਸ ਤੋਂ ਬਾਅਦ ਅੰਟਾਰੀਓ ਦੀ ਗੱਲ ਵੀ ਕਰਾਂਗੇ, ਜਿਸ ਦੇ ਵਿੱਚ ਜੋ ਕਾਰਾਂ ਚੋਰੀਆਂ ਹੋਈਆਂ ਨੇ ਉਸ ਦੀ ਲਿਸਟ ਆ ਜਿਹੜੀ ਉਹ ਸਾਹਮਣੇ ਆਈ ਆ, ਜਿਸ ਦੇ ਵਿੱਚ ਲੈਕਸਸ TX series ਆ ਜਿਹੜੀ SUV, ਜਾਣੀ ਕਿ 2024 ਮਾਡਲ ਜਿਹੜੀਆਂ ਕਾਰਾਂ ਨੇ ਉਹ ਤਕਰੀਬਨ ਤਕਰੀਬਨ 967 ਇੰਸ਼ੋਰੈਂਸ ਹੁੰਦੀਆਂ ਨੇ, ਪਰ 144 ਨੇ ਜਿਹੜੀਆਂ ਚੋਰਾਂ ਦੁਆਰਾ ਨਿਸ਼ਾਨਾ ਬਣਾਈ ਜਾਂਦੀਆਂ ਨੇ। ਤੇ ਉਧਰਲੇ ਪਾਸੇ ਟੋਇਟਾ ਗ੍ਰੈਂਡ ਹਾਈਲੈਂਡਰ ਆ ਜਿਹੜੀ 2024 ਮਾਡਲ ਕਾਰਾਂ ਨੇ ਜਿਹੜੀਆਂ ਉਹ 5456 ਇੰਸ਼ੋਰੈਂਸ ਹੁੰਦੀਆਂ ਨੇ, 234 ਚੋਰਾਂ ਦੁਆਰਾ ਨਿਸ਼ਾਨਾ ਬਣਾਈ ਜਾਂਦੀਆਂ ਨੇ। ਲੈਂਡ ਰੋਵਰ ਡਿਫੈਂਡਰ ਸੀਰੀਜ਼ ਆ ਜਿਹੜੀ ਉਹ 124 ਨਿਸ਼ਾਨਾ ਬਣਾਈ ਜਾਂਦੀਆਂ ਨੇ। ਤੇ ਉਧਰਲੇ ਪਾਸੇ ਮਰਸੀਡੀਜ਼ ਬੈਂਜ਼ ਜੀ ਕਲਾਸ ਆ ਜਿਹੜੀ ਉਹ 96 ਚੋਰਾਂ ਨੇ ਨਿਸ਼ਾਨਾ ਬਣਾਈਆਂ ਤੇ ਲੈਂਡ ਰੋਵਰ ਰੇਂਜ ਰੋਵਰ ਸੀਰੀਜ਼ ਆ ਜਿਹੜੀਆਂ, ਉਹ 851 ਚੋਰਾਂ ਨੇ ਨਿਸ਼ਾਨਾ ਬਣਾਈਆਂ। ਤੇ ਉਸ ਤੋਂ ਬਾਅਦ ਜਿਹੜੀ ਲੈਕਸਸ GX series ਆ, ਉਹ 85 ਚੋਰਾਂ ਨੇ ਨਿਸ਼ਾਨਾ ਬਣਾਈਆਂ ਨੇ। ਤੇ ਉਸ ਤੋਂ ਵੀ ਅਗਲੀ ਗੱਲ, ਅਕਵਾਰਾ TLX ਆ ਜਿਹੜੀ, ਉਹ 422 ਚੋਰਾਂ ਨੇ ਨਿਸ਼ਾਨਾ ਬਣਾਈਆਂ ਨੇ। ਜੈਗੁਆਰ F piece ਜਿਹੜੀ 141, ਟੋਇਟਾ ਟੁੰਡਰਾ ਜਿਹੜੀ ਉਹ 1129 ਤੇ ਉਸ ਤੋਂ ਵੀ ਅਗਲੀ ਗੱਲ ਜੀਪ ਗਲੇਡੀਏਟਰ ਆ ਜਿਹੜੀ 168। ਇਹ ਤੁਹਾਨੂੰ ਜਿਹੜਾ ਮੋਟਾ ਜਿਹਾ ਅੰਕੜਾ ਦੱਸਿਆ, ਇਹ ਤਕਰੀਬਨ ਤਕਰੀਬਨ ਇਹ ਜਿਹੜਾ ਇਹ ਕੈਨੇਡਾ ਦਾ, ਜਿਸ ਦੇ ਵਿੱਚ ਬਹੁਤੀਆਂ ਗੱਡੀਆਂ ਨੇ ਜਿਹੜੀਆਂ 2024 ਮਾਡਲ ਨੇ, 2019, 2022, ਇਹ ਜਿਹੜੀਆਂ ਸਾਲ 2024 ਦੇ ਵਿੱਚ ਚੋਰੀ ਕੀਤੇ ਨੇ, ਤੁਹਾਨੂੰ ਉਹ ਅੰਕੜਾ ਅਸੀਂ ਦੱਸ ਰਹੇ ਹਾਂ। ਤੇ ਉਸ ਤੋਂ ਬਾਅਦ ਅੰਟਾਰੀਓ ਦੇ ਵਿੱਚ ਜਿਹੜੀਆਂ ਇਸੇ ਤਰੀਕੇ ਚੋਰੀ ਹੋਈਆਂ ਨੇ, ਜਿਸ ਦੇ ਵਿੱਚ ਹੋਂਡਾ CRV ਕਾਰ ਆ 2024 ਮਾਡਲ ਸਭ ਤੋਂ ਵੱਧ ਨਿਸ਼ਾਨਾ ਬਣੀਆਂ ਨੇ, 1309 ਕਾਰਾਂ ਇਹ ਚੋਰੀ ਹੋਈਆਂ ਨੇ। ਤੇ ਉਸ ਤੋਂ ਬਾਅਦ ਡੌਜ ਰੈਮ 1500 ਸੀਰੀਜ਼ 1159 ਜਿਹੜੀਆਂ ਇਹ ਚੋਰੀ ਹੁੰਦੀਆਂ ਨੇ, ਇਹ 2022 ਮਾਡਲ ਸਭ ਤੋਂ ਵੱਧ ਨਿਸ਼ਾਨਾ ਬਣਾਈ ਜਾਂਦੇ ਨੇ। ਉਸ ਤੋਂ ਵੀ ਅਗਲੇ ਨੰਬਰ ਤੇ ਹੋਂਡਾ ਸਿਵਿਕ ਆ ਜਾਂਦੀ ਹੈ ਤੇ ਜਿਹੜੀਆਂ 1113 ਨਿਸ਼ਾਨਾ ਬਣਾਈ ਜਾਂਦੀਆਂ ਨੇ ਤੇ 2023 ਜਿਹੜਾ 2019 ਮਾਡਲ, ਤੇ ਜੀਪ ਰੈਂਗਲਰ 2023 ਮਾਡਲ 1094 ਨਿਸ਼ਾਨਾ ਬਣਾਈ ਜਾਂਦੇ ਨੇ। ਤੇ ਫੋਰਡ F150 series ਆ ਜਿਹੜੀ 1093, ਇਹ ਵੀ ਤਕਰੀਬਨ ਤਕਰੀਬਨ ਦੱਸਿਆ ਰਿਹਾ 2023 ਮਾਡਲ। ਟੋਇਟਾ ਟੁੰਡਰਾ 2024 ਮਾਡਲ 987 ਚੋਰੀ ਹੁੰਦੀਆਂ ਨੇ। ਲੈਕਸਸ RX series 2023 model 966 ਚੋਰੀ ਹੁੰਦੀਆਂ ਨੇ। ਤੇ ਉਸ ਤੋਂ ਵੀ ਅਗਲੀ ਗੱਲ, ਟੋਇਟਾ RAV4 ਆ ਜਿਹੜੀ 904 ਚੋਰੀ ਹੁੰਦੀਆਂ ਨੇ। ਟੋਇਟਾ ਹਾਈਲੈਂਡਰ ਆ ਜਿਹੜੀ ਇਹ 815 ਤੇ ਲੈਂਡ ਰੋਵਰ ਰੇਂਜ ਰੋਵਰ ਸੀਰੀਜ਼ ਆ ਜਿਹੜੀਆਂ ਇਹ 708 ਕਾਰਾਂ। ਤਾਂ ਤੁਸੀਂ ਦੇਖੋ ਕਿ ਇਹ ਕਾਰਾਂ ਕੈਨੇਡਾ ਦੇ ਵਿੱਚ 2024 ਦੇ ਸਾਲ ਦੇ ਵਿੱਚ ਜਿਹੜੀਆਂ ਨਿਸ਼ਾਨਾ ਬਣਾਈ ਜਾਂਦੀਆਂ ਨੇ, ਕਿਸ ਤਰੀਕੇ ਦੇ ਨਾਲ 2024 ਦੇ ਵਿੱਚ ਇਹ ਮਾਡਲ ਜਿਹੜੇ ਇਹ ਚੋਰੀਆਂ ਹੁੰਦੀਆਂ ਨੇ, ਟਾਰਗੇਟ ਹੁੰਦੀਆਂ ਨੇ, ਇਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ। ਬਹੁਤੀਆਂ ਜਿਹੜੀਆਂ ਕਾਰਾਂ ਨੇ ਕਿ ਆਸਾਨੀ ਦੇ ਨਾਲ ਲੌਕ ਖੁੱਲ ਜਾਂਦੇ ਨੇ, ਇਸ ਕਰਕੇ ਚੋਰੀ ਹੋ ਜਾਂਦੇ ਨੇ। ਬਹੁਤ ਸਾਰੇ ਜਿਹੜੇ ਪਿਕਅਪ ਟਰੱਕ ਨੇ ਉਹ ਚੋਰੀ ਹੁੰਦੇ ਨੇ। ਟਰੱਕ ਵੀ ਇਸੇ ਲਿਸਟ ਦੇ ਵਿੱਚ ਜਿਹੜਾ ਤੁਹਾਨੂੰ ਦੱਸਿਆ ਸੀ ਉਹ ਚੋਰੀ ਹੋਏ ਨੇ। ਪਿਕਅਪ ਟਰੱਕ ਦੀ ਚੋਰੀ ਪਿਛਲੇ 5 ਸਾਲਾਂ ਤੋਂ ਕੈਨੇਡਾ ਦੇ ਵਿੱਚ ਲਗਾਤਾਰ ਵੱਧ ਰਹੀ ਆ। ਹੋਂਡਾ ਸਿਵਿਕ ਕਈ ਸਾਲਾਂ ਤੋਂ ਸਭ ਤੋਂ ਵੱਧ ਚੋਰੀ ਹੋਣ ਵਾਲੀ ਗੱਡੀ ਸੀ, ਪਰ ਹੁਣ SUVs ਅਤੇ ਟਰੱਕ ਇਸ ਦੀ ਜਗ੍ਹਾ ਖਤਰਨਾਕ ਗਤੀ ਦੇ ਨਾਲ ਲੈ ਰਹੇ ਨੇ, ਯਾਨੀ ਕਿ ਇਹਨਾਂ ਦੀ ਚੋਰੀ ਟਰੱਕਾਂ ਦੀ ਹੁਣ ਇਸ ਜਿਹੜੀ ਹੋਂਡਾ ਸਿਵਿਕ ਦੀ ਜਗ੍ਹਾ ਤੇ ਵੱਧ ਰਹੀ ਆ। ਤੇ ਇਹ ਚੋਰੀਆਂ ਹੁਣ ਛੋਟੇ-ਮੋਟੇ ਚੋਰਾਂ ਦਾ ਕੰਮ ਬਲਕਿ ਨਹੀਂ ਰਿਹਾ, ਇਹ ਗਰੋਹ ਯੋਜਨਾਬੱਧ ਤਰੀਕੇ ਨਾਲ ਕੰਮ ਕਰਦੇ ਨੇ। ਗੱਡੀਆਂ ਕਈ ਕਈ ਵਾਰ 48 ਘੰਟਿਆਂ ਦੇ ਵਿੱਚ ਦੇਸ਼ੋਂ ਬਾਹਰ ਪਹੁੰਚਾ ਦਿੱਤੀਆਂ ਜਾਂਦੀਆਂ ਨੇ। ਕੁਇਬੈਕ ਜਿਹੜੀ ਐਸੋਸੀਏਸ਼ਨ ਦੇ ਪ੍ਰਧਾਨ ਟੈਰੀ ਓਬਰਾਇਨ ਨੇ ਮੁਤਾਬਕ ਭਾਵੇਂ ਚੋਰੀ ਰਾਸ਼ਟਰੀ ਪੱਧਰ ਤੇ 19% ਘਟ ਚੁੱਕੀ ਆ, ਪਰ ਆਟੋ ਚੋਰੀ ਅਜੇ ਵੀ ਕੈਨੇਡਾ ਦੇ ਵਿੱਚ ਵੱਡਾ ਸੰਕਟ ਆ। ਕੈਨੇਡੀਅਨਾਂ ਨੂੰ ਲਗਭਗ 1 ਬਿਲੀਅਨ ਡਾਲਰ ਦਾ ਪ੍ਰਤੀ ਸਾਲ ਨੁਕਸਾਨ ਹੋ ਰਿਹਾ। ਤੇ ਉਧਰਲੇ ਪਾਸੇ ਜਿਹੜੇ ਚੋਰਾਂ ਦੇ ਸੰਗਠਨ ਨੇ, ਉਹਨਾਂ ਦਾ ਇੱਕ ਫੰਡਿੰਗ ਸਰੋਤ ਇਹ ਬਣਿਆ ਹੋਇਆ। ਓਬਰਾਇਨ ਇਹ ਵੀ ਕਹਿੰਦੇ ਨੇ ਕਿ ਚੋਰੀ ਗਰੋਹ ਇਸ ਕਾਰੋਬਾਰ ਦੇ ਜ਼ਰੀਏ ਡਰੱਗ ਤਸਕਰੀ, ਹਥਿਆਰਾਂ ਦੀ ਖਰੀਦ, ਗੈਂਗ ਐਕਟੀਵਿਟੀ ਵਾਂਗੂ ਅਪਰਾਧਾਂ ਨੂੰ ਚਲਾ ਰਹੇ ਨੇ। ਇਸ ਕਾਰਨ ਆਮ ਨਾਗਰਿਕਾਂ ਦੇ ਉੱਪਰ ਵੱਡਾ ਵਿੱਤੀ ਬੋਝ ਪੈ ਰਿਹਾ, ਭਾਵਨਾਤਮਕ ਤੌਰ ਤੇ ਦੋਵੇਂ ਦਬਾਅ ਦਾ ਵੱਡਾ ਦਬਾਅ ਵੱਧ ਰਿਹਾ। ਤੇ ਰਿਪੋਰਟ ਜਾਰੀ ਹੋਣ ਤੋਂ ਬਾਅਦ ਬੀਮਾ ਕੰਪਨੀਆਂ, ਸੂਬਾਈ ਸਰਕਾਰਾਂ ਤੇ ਪੁਲਿਸ ਏਜੰਸੀਆਂ ਨੇ ਇੱਕ ਸੁਰ ਮਜ਼ਬੂਤ ਕਾਰਵਾਈ ਦੀ ਮੰਗ ਕੀਤੀ ਹੈ। ਤੇ ਮੁੱਖ ਮੰਗਾਂ ਇਹ ਨੇ ਕਿ ਵਾਹਨਾਂ ਦੇ ਵਿੱਚ ਉੱਚ ਪੱਧਰ ਦਾ ਜਿਹੜਾ ਟਰੈਕਿੰਗ ਸਿਸਟਮ ਲਗਾਇਆ ਜਾਵੇ, ਜਿਸ ਦੇ ਨਾਲ ਕਿ ਜੇਕਰ ਕਿਸੇ ਦੀ ਕਾਰ ਚੋਰੀ ਹੁੰਦੀ ਹੈ, ਉਹ ਟਰੈਕ ਕੀਤੀ ਜਾ ਸਕੇ। ਤੇ ਉਧਰਲੇ ਪਾਸੇ ਚਾਬੀ ਰਹਿਤ ਟੈਕਨੋਲੋਜੀ ਆ ਜਿਹੜੀ, ਉਹ ਜਿਹੜੀ ਸੁਰੱਖਿਆ ਨੂੰ ਲੈ ਕੇ ਅਪਡੇਟ ਕੀਤੀ ਜਾਵੇ, ਸਰਹੱਦਾਂ ਦੇ ਉੱਪਰ ਸਕੈਨਿੰਗ ਸੈਂਟਰ ਜਾਂ ਫਿਰ ਨਿਗਰਾਨੀ ਆ ਉਹ ਸਖਤੀ ਕੀਤੀ ਜਾ ਸਕੇ, ਯਾਨੀ ਕਿ ਜਿਹੜੀ ਆਊਟ ਆਫ ਕੰਟਰੀ ਕੋ 48 ਘੰਟਿਆਂ 'ਚ ਕਾਰ ਚਲੀ ਜਾਂਦੀ ਹੈ, ਉਸ ਦੇ ਉੱਪਰ ਸਖਤੀ ਕੀਤੀ ਜਾਵੇ। ਤੇ ਚੋਰੀ ਦੇ ਗਰੋਹ ਨੇ, ਜਿਹੜੇ ਚੋਰ ਨੇ ਉਹਨਾਂ ਦੇ ਗਰੋਹ, ਉਹਨਾਂ ਨੂੰ ਜਿਹੜੀਆਂ ਸਖਤ ਸਜ਼ਾਵਾਂ ਦਾ ਐਲਾਨ ਵੀ ਕੀਤਾ ਜਾਵੇ। ਕਈ ਸੂਬੇ ਇਹਨਾਂ ਮੰਗਾਂ ਦੇ ਉੱਪਰ ਕੰਮ ਕਰ ਰਹੇ ਨੇ। ਕਸਟਮ ਏਜੰਸੀਆਂ ਨੂੰ ਹੁਣ ਬੱਝੇ ਕੰਟੇਨਰਾਂ ਵਿੱਚ ਚੋਰੀ ਦੀਆਂ ਗੱਡੀਆਂ ਦੀ ਜਾਂਚ ਲਈ ਵਾਧੂ ਟੈਕਨੋਲੋਜੀ ਦਿੱਤੀ ਹੋਈ ਹੈ। ਹਾਲਾਂਕਿ ਬਹੁਤ ਕੁਝ ਇਹ ਲੰਬੀ ਲੜਾਈ ਆ, ਮੁਸ਼ਕਲ ਹੋਵੇਗੀ। ਆਟੋ ਚੋਰੀ ਦੇ ਅੰਕੜੇ ਜ਼ਰੂਰ ਚਿੰਤਾ ਵਧਾਉਂਦੇ ਨੇ, ਪਰ ਇਹ ਰਿਪੋਰਟ ਵੀ ਦੱਸਦੀ ਆ ਕਿ ਸਹੀ ਟੈਕਨੋਲੋਜੀ, ਕਾਨੂੰਨੀ ਕਾਰਵਾਈ, ਸਰਹੱਦੀ ਜਾਂਚ, ਇਸ ਅਪਰਾਧ ਜਾਲ ਨੂੰ ਕਾਬੂ ਕੀਤਾ ਜਾ ਸਕਦਾ। ਪਰ ਇਸ ਵਕਤ ਬਹੁਤ ਵੱਡੇ ਸਵਾਲਾਂ ਦੇ ਵਿੱਚ ਇਸ ਲਿਸਟ ਨੇ ਲਿਆ ਕੇ ਖੜਾ ਕਰ ਰੱਖਤਾ। ਅਗਲੇ ਇਸ ਨੂੰ ਲੈ ਕੇ, ਚੋਰੀ ਦੇ ਅਪਰਾਧਾਂ ਨੂੰ ਲੈ ਕੇ ਸਰਕਾਰ ਕਿਸ ਤਰੀਕੇ ਦੇ ਫੈਸਲੇ ਲੈ ਕੇ ਆਉਂਦੀ ਹੈ ਕਿ ਜਿਸ ਦੇ ਨਾਲ ਆਮ ਲੋਕਾਂ ਦਾ ਨੁਕਸਾਨ ਘੱਟ ਹੋ ਸਕੇ, ਭਾਵਨਾਵਾਂ ਦਾ ਨੁਕਸਾਨ ਨਾ ਹੋ ਸਕੇ, ਵਿੱਤੀ ਲੋਕਾਂ ਦੇ ਉੱਪਰ ਬੋਝ ਇਸ ਤਰੀਕੇ ਕਾਰਾਂ ਚੋਰੀ ਹੋਣ ਦੇ ਨਾਲ ਨਾ ਪਵੇ। ਹਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ, ਤੁਸੀਂ ਜੁੜੇ ਰਹੋ NRI TV ਦੇ ਨਾਲ।